ਸੰਗਤਾਂ ਵੱਡੀ ਪੱਧਰ ਤੇ ਸਤਿਗੁਰਾਂ ਦਾ ਔਰ ਨਾਲ ਨਾਲ ਭਾਈ ਮਤੀ ਦਾਸ ਜੀ ਭਾਈ ਸਤੀ ਦਾਸ ਜੀ ਭਾਈ ਦਿਆਲਾ ਜੀ ਇਹਨਾਂ ਦਾ ਜੋ ਸ਼ਹੀਦੀ ਪੁਰਬ ਸੰਗਤਾਂ ਵੱਲ ਚੜਕੇ ਮਨਾ ਰਹੀਆਂ ਨੇ ਇੱਥੇ ਟੈਂਟ ਸਿਟੀ ਸ਼ਹੀਦ ਭਾਈ ਮਤੀ ਦਾਸ ਜੀ ਦੇ ਨਾਂ ਤੇ ਬਣੀ ਉਹਦੇ ਵਿੱਚ ਜੋ ਲੰਗਰ ਦੀ ਸੇਵਾ ਉਹ ਸਾਡੇ ਸਾਰਿਆਂ ਦੇ ਸੰਗਤਾਂ ਦੇ ਹਿੱਸੇ ਆਈ ਆ ਜਿਹੜੀ ਵਿਵਸਥਾ ਹੈ ਬਹੁਤ ਵੱਡੀ ਪੱਧਰ ਤੇ ਬਣੀ ਹੈ ਸੰਗਤ ਦੇ ਆਉਣ ਦੀ ਉਡੀਕ ਹੈ ਜਿੰਨੀ ਮਰਜੀ ਸੰਗਤ ਆ ਜੇ ਹਜ਼ਾਰਾਂ ਦੀ ਗਿਣਤੀ 'ਚ ਬੈਠ ਕੇ ਇੱਕ ਵਾਰੀ ਵੀ ਸ਼ੱਕ ਸਕਦਾ ਬੰਦਾ ਇਹ ਸਰਕਾਰ ਨੇ ਬਹੁਤ ਸੋਹਣੇ ਪ੍ਰਬੰਧ ਕੀਤੇ ਆ ਜਿਸ ਸਾਹਬ ਨਾਲ ਜਿੱਥੇ ਮੈਂ ਖੜਾ ਹਾਂ ਨਾ ਇਹ ਟੈਂਟ ਸਿਟੀ ਬਹੁਤ ਸੋਹਣਾ ਬਣਾਇਆ ਸਾਨੂੰ ਬਣਨੇ ਵੀ ਚਾਹੀਦੇ ਆਗੇ ਥੋੜਾ ਜਿਹਾ ਇੱਥੇ ਸੰਗਤ ਨੂੰ ਆਮ ਖੁੱਲ ਵੀ ਹੋਣੀ ਚਾਹੀਦੀ ਆ ਹੋਂਦੀ ਇਹਨੂੰ ਬੰਦਸ਼ ਨਹੀਂ ਹੋਣੀ ਚਾਹੀਦੀ ਸ੍ਰੀ ਅਨੰਤਪੁਰ ਸਾਹਿਬ ਵਿਖੇ ਜਿਹੜੇ 350 ਸਾਲਾਂ ਸ਼ਹਿ ਦੀ ਸਮਾਗਮ ਜਿਹੜੇ ਕਰਵਾਏ ਜਾ ਰਹੇ ਨੇ ਉਸ ਦੇ ਆੜਿਆਂ ਨੂੰ ਲੈ ਕੇ ਉਸ ਨੂੰ ਲੈ ਕੇ ਜ ਲੋਕਾਂ ਦੇ ਰਹਿਣ ਲਈ ਜਿਵੇਂ ਤੁਹਾਨੂੰ ਦੱਸਿਆ ਕਿ ਤਿੰਨ ਟੈਂਟ ਸਿਟੀਆਂ ਜਿਹੜੀਆਂ ਨੇ ਉਹ ਤਿਆਰ ਕੀਤੀਆਂ ਗਏ ਨੇ ਉਹਨਾਂ ਵਿੱਚੋਂ ਇੱਕ ਟੈਂਟ ਸਿਟੀ ਇਹ ਹੈਗੀ ਆ ਜਿੱਥੇ ਕੀ ਪਹਿਲਾਂ ਜਿਹੜਾ ਹੈਗਾ ਅਲਬ ਡੈਸਕ ਬਣਾਇਆ ਗਿਆ ਇੱਥੇ ਜੇਕਰ ਤੁਸੀਂ ਆਨਲਾਈਨ ਰਜਿਸਟਰਡ ਕਰਵਾ ਰਜਿਸਟ੍ਰੇਸ਼ਨ ਕਰਵਾਈ ਹੈ ਤਾਂ ਇੱਥੇ ਆ ਕੇ ਤੁਸੀਂ ਆਪਣਾ ਜਿਹੜਾ ਹੈਗਾ ਉਹ ਦੱਸ ਸਕਦੇ ਹੋ ਤੇ ਇੱਥੋਂ ਜਿਹੜੀ ਹੈ ਸਿਰਫ ਰਜਿਸਟ੍ਰੇਸ਼ਨ ਹੋਵੇਗੀ ਅਗਲਾ ਪ੍ਰੋਸੈਸ ਤੁਹਾਨੂੰ ਦੱਸ ਦਿੱਤਾ ਜਾਏਗਾ ਬਾਏ ਦਾ ਵੇ ਜੇਕਰ ਤੁਸੀਂ ਨਹੀਂ ਵੀ ਰਜਿਸਟ੍ਰੇਸ਼ਨ ਆਨਲਾਈਨ ਕਰਵਾਈ ਤਾਂ ਤੁਸੀਂ ਇੱਥੇ ਪਹੁੰਚਦੇ ਹੋ ਤਾਂ ਇੱਥੇ ਤੁਸੀਂ ਆਪਣੇ ਉਸ ਟੈਂਟ ਸਿਟੀ ਦੇ ਲਈ ਜਿਹੜੀ ਹੈਗਾ ਰਜਿਸਟ੍ਰੇਸ਼ਨ ਕਰਵਾ ਸਕਦੇ ਹੋ ਤਾਂ ਇਹ ਵਿਵਸਥਾ ਹੈਗੀ ਰਜਿਸਟ੍ਰੇਸ਼ਨ ਦੀ ਕਿ ਤੁਹਾਨੂੰ ਟੈਂਟ ਕਿਵੇਂ ਮਿਲੇਗਾ ਤੇ ਰਹਿਣ ਦੇ ਲਈ ਟੈਂਟ ਸਿਟੀ 'ਚ ਰਹਿਣ ਲਈ ਸਿਰਫ ਟੈਂਟ ਸਿਟੀ ਨਹੀਂ ਇਹਦੇ ਨਾਲ ਸਿਹਤ ਦਾ ਵੀ ਆਮ ਖਾਸ ਜਿਹੜਾ ਹੈਗਾ ਖਿਆਲ ਰੱਖਿਆ ਗਿਆ ਤਾਂ ਇਹਨਾਂ ਟੈਂਟ ਸਿਟੀਆਂ ਦੇ ਵਿੱਚ ਜਿਹੜੇ ਨੇ ਉਹ ਆਮ ਆਦਮੀ ਕਲੀਨਿਕ ਜਿਹੜੇ ਨੇ ਉਹ ਤਿਆਰ ਕੀਤੇ ਗਏ ਨੇ ਇਹ ਉਹ ਆਮ ਆਦਮੀ ਕਲੀਨਿਕ ਹੈ ਜਿਹੜਾ ਤੁਸੀਂ ਦੇਖ ਸਕਦੇ ਹੋ ਕਿ ਜਿੱਥੇ ਤਾਂ ਮੈਡੀਕਲ ਆਫਸਰ ਡਾਕਟਰ ਜਿਹੜੇ ਨੇ ਉਹ ਮੌਜੂਦ ਨੇ ਤਾਂ ਕਿ ਕਿਸੇ ਵੀ ਤਰ੍ਹਾਂ ਦੀ ਜੇਕਰ ਸਿਹਤ ਸੰਬੰਧੀ ਕਿਸੇ ਨੂੰ ਦਿੱਕਤ ਆਉਂਦੀ ਹੈ ਤਾਂ ਇੱਥੇ ਉਹ ਹਸਪੀਟਲ ਵਾਲੀਆਂ ਜਿਹੜੀਆਂ ਨੇ तमाम तरह ਦੀਆਂ ਜਿਹੜੀਆਂ ਸੁਵਿਧਾਵਾਂ ਉਹ ਉਪਲਬਧ ਹੋਣਗੀਆਂ ਤਾਂ ਡਾਕਟਰ ਸਾਹਿਬ ਇਸ ਵੇਲੇ ਨੇ ਉਹ ਸਾਧਨਾ ਨਾਲ ਗੱਲਬਾਤ ਕਰਦੇ ਕਿ ਕੀ ਕੁਝ ਸੁਵਿਧਾਵਾਂ ਜਿਹੜੀਆਂ ਨੇ ਆਮ ਆਦਮੀ ਕਲੀਨਿਕ ਤੇ ਵਿੱਚ ਜਿਹੜੀਆਂ ਨੇ ਉਹ ਰੱਖੀਆਂ ਗਈਆਂ ਤਾਂ ਕਿ ਇੱਥੇ ਪਹੁੰਚਣ ਵਾਲੀ ਜਿਹੜੀ ਸੰਗਤ ਹੈਗੀ ਉਹਨਾਂ ਨੂੰ ਕਿਸੇ ਤਰੀਕੇ ਦੀ ਜਿਹੜੀ ਹੈਗੀ ਉਹ ਦਿੱਕਤ ਨਾ ਆਵੇ ਸਤਿ ਸ਼੍ਰੀ ਅਕਾਲ ਸਰ ਆਮ ਆਦਮੀ ਕਲੀਨਿਕ ਜਿਹੜਾ ਇਸ ਟੈਂਟ ਸਿਟੀ ਲਈ ਤਿਆਰ ਕੀਤਾ ਗਿਆ ਹੈ ਕੀ ਕੁਝ ਸੁਵਿਧਾਵਾਂ ਕੀ ਕੁਝ ਜਿਹੜੀ ਹੈਗੀ ਤਿਆਰੀ ਕੀਤੀ ਗਈ ਹੈ ਤੁਹਾਡੇ ਵੱਲੋਂ ਜਨਰਲ ਮੈਡੀਸਨ ਅਵੇਲੇਬਲ ਹੈ ਜੋ ਵੀ ਆਮ ਆਦਮੀ ਕਿਲਿੰਕ ਵਿੱਚ ਮਿਲਦੀ ਹੈ ਉਹ ਸਭ ਯਾ ਮਿਲ ਰਹੀ ਹੈ ਜੀ ਹਾਂਜੀ ਜੀ ਜੇਕਰ ਕੋਈ ਹੋਰ ਵਿਵਸਥਾ ਜੇ ਕਿਸੇ ਨੂੰ ਜ਼ਰੂਰਤ ਪੈਂਦੀ ਹੈ ਅਮਰਜੈਂਸੀ ਲਈ ਉਹਦੇ ਲਈ ਕੀ ਕੁਝ ਤਿਆਰੀ ਹੈਗੀ ਸਰਕਾਰ ਵੱਲੋਂ ਜੀ ਉਸਕੇ ਲਈ ਐਮਬੂਲੈਂਸ ਰਹੇਗੀ 24 ਆਵਰਸ ਯਹਾਂ ਸੇ ਔਰ ਰੈਫਰਲ ਕੇ ਲਈ ਹੈ ਜੀ ਸਿਵਲ ਹਸਪੀਟਲ ਹਮ ਕਿੰਨੇ ਕੋ ਜਿਹੜੇ ਸਿਹਤ ਵਿਭਾਗ ਦੇ ਮੁਲਾਜ਼ਮ ਜਾਂ ਡਾਕਟਰ ਇੱਥੇ ਤਾਇਨਾਤ ਕੀਤੇ ਗਏ ਨੇ ਕਿੰਨਾ ਕਿੰਨਾ ਦੀਆਂ ਡਿਊਟੀਆਂ ਲਗਾਈਆਂ ਗਈਆਂ ਨੇ ਤਾਂ ਕਿ ਜਿਹੜੀ ਹੈ ਸਿਹਤ ਸੁਵਿਧਾਵਾ ਉਹ ਚੰਗੀਆਂ ਮਿਲ ਸਕੀ ਡਾਕਟਰਸ ਦੀ ਟੀਮ ਅਵੇਲੇਬਲ ਰਹੇਗੀ ਡਾਕਟਰਸ ਫਾਰਮਾਸਿਸਟ ਲੈਬ ਟੈਕਨੀਸ਼ੀਅਨ اور ਵਾਰਡ اٹینڈੈਂਟ ਇੱਕ ਟੀਮ ਅਵੇਲੇਬਲ ਰਹੇਗੀ 24 ਆਵਰਸ ਜੀ ਹਾਂ ਬਿਲਕੁਲ 24 ਘੰਟੇ ਜਿਹੜੀ ਹੈਗੀ ਆ ਉਹ ਸਿਹਤ ਸਹੂਲਤਾ ਜਿਹੜੀਆਂ ਨੇ ਮੌਜੂਦ ਰਹਿਣਗੀਆਂ ਹਾਲਾਂਕਿ ਇੱਥੇ ਜਿਹੜਾ ਹੈਗਾ ਜਨਰਲ ਮੈਡੀਸਨ ਜਿਹੜੀ ਹੈਗੀ ਹੈ ਜੇ ਕਿਸੇ ਤਰੀਕੇ ਦੀ ਦਿੱਕਤ ਆਉਂਦੀ ਆ ਉਹ ਮਿਲੇਗੀ ਬਾਕਾਇਦਾ ਜੇ ਮੈਂ ਕਵਾਂਗਾ ਤੇ ਇੱਥੇ ਲੈਬ ਵੀ ਦਾ ਵੀ ਪ੍ਰਬੰਧ ਕੀਤਾ ਗਿਆ ਜੇ ਕੋਈ ਟੈਸਟ ਕਰਵਾ ਰਹੇ ਉਹ ਵੀ ਕੀਤੇ ਜਾ ਸਕਦੇ ਨੇ ਲੈਬ ਵੀਰ ਜੀ ਇੱਥੇ ਸਾਰਾ ਪ੍ਰਬੰਧ ਜੇ ਟੈਸਟ ਕਰਨੇ ਉਹਨਾਂ ਦਾ ਵੀ ਰੱਖਿਆ ਗਿਆ ਹਾਂਜੀ ਹਾਂਜੀ ਪੂਰਾ ਪ੍ਰਬੰਧ ਰੱਖਿਆ ਗਿਆ ਹੈਗਾ ਜਿਵੇਂ ਵੀ ਕੋਈ ਵੀ ਹੁੰਦਾ ਤਾਂ ਆਪਾਂ ਸੈਂਪਲ ਉਸ ਕਲੈਕਸ਼ਨ ਕਰਕੇ ਜਾਂ ਪਰ ਆਪਾਂ ਭੇਜ ਦਿੰਨੇ ਆ ਤੇ ਆਪਾਂ ਰਿਪੋਰਟ ਅਗਲੇ ਦਿਨ ਮਿਲ ਜਾਊਗੀ ਰਿਪੋਰਟ ਵੀ ਇੱਥੇ ਮਿਲ ਜਾਵੇਗੀ ਜੀ ਜੀ ਰਿਪੋਰਟ ਵੀ ਇੱਥੇ ਮਿਲ ਜਾਨੀ ਆ ਜੀ ਹਾਂ ਬਿਲਕੁਲ ਜੇਕਰ ਕਿਸੇ ਨੂੰ ਕੋਈ ਦਿੱਕਤ ਆਉਂਦੀ ਹੈ ਉਹਨਾਂ ਦਾ ਟੈਸਟ ਕਰਨਾ ਹੈ ਤਾਂ ਉਹ ਵੀ ਇਸ ਆਮ ਆਦਮੀ ਕਲੀਨਿਕ ਦੇ ਵਿੱਚ ਮਿਲ ਜਾਣਗੇ ਜਿਸ ਤਰ੍ਹਾਂ ਦੇ ਆਮ ਆਦਮੀ ਕਲੀਨਿਕ ਪਿੰਡਾਂ ਦੇ ਵਿੱਚ ਆ ਬਣੇ ਹੋਏ ਨੇ ਉਹਨਾਂ ਦਾ ਹੀ ਪੂਰੇ ਦਾ ਪੂਰਾ ਜਿਹੜਾ ਹੈ ਸੈਟਅਪ ਇੱਥੇ ਲਗਾਇਆ ਗਿਆ ਹੈ। ਇਹ ਹੀ ਨਹੀਂ ਹਰ ਤਰ੍ਹਾਂ ਦੀ ਜਿਹੜੀ ਹੈ ਹੋਰ ਸਹੂਲਤ ਵੀ ਜਿਹੜੀ ਹੈਗੀ ਆ ਉਹ ਰੱਖੀ ਗਈ ਹੈ ਚਾਹੇ ਉਹ ਬੱਚਿਆਂ ਨੂੰ ਲੈ ਕੇ ਹੋਵੇ, ਬਹਿਲਾਵਾਂ ਨੂੰ ਲੈ ਕੇ ਹੋਵੇ। ਬੇਬੀ ਫੀਡਿੰਗ ਰੂਮ ਜਿਹੜਾ ਹੈਗਾ ਉਹ ਵੀ ਇੱਥੇ ਜਿਹੜਾ ਸਪੈਸ਼ਲ ਤਿਆਰ ਕੀਤਾ ਗਿਆ ਹੈ ਕਿਉਂਕਿ ਕਈ ਵਾਰ ਜਿਹੜੇ ਨੇ ਬੱਚੇ ਵੀ ਜਿਹੜੇ ਛੋਟੇ ਆਉਂਦੇ ਨੇ ਤੇ ਉਹਨਾਂ ਨੂੰ ਜਦੋਂ ਫੀਡ ਕਰਵਾਉਣਾ ਹੁੰਦਾ ਉਦੋਂ ਜਿਹੜੀ ਹੈਗੀ ਆ ਉਹ ਖਾਸ ਕਰਕੇ ਦਿੱਕਤ ਜਿਹੜੀ ਹੈਗੀ ਆ ਉਹ ਆਉਂਦੀ ਹੈ ਤਾਂ ਇਸ ਲਈ ਸਰਕਾਰ ਨੇ ਸਾਰੇ ਤਰ੍ਹਾਂ ਦੀਆਂ ਪ੍ਰਬੰਧ ਜੜੇ ਨੇ ਕੀਤੇ ਗਏ ਨੇ ਆਮ ਆਦਮੀ ਕਲੀਨਿਕ ਦੇ ਨਾਲ ਨਾਲ ਜਿਹੜਾ ਹੈਗਾ ਉਹ ਬੇਬੀ ਫੀਡਿੰਗ ਰੂਮ ਵੀ ਤਿਆਰ ਕੀਤਾ ਗਿਆ ਤਾਂ ਇਸੇ ਟੈਂਟ ਸਿਟੀ ਦੇ ਵਿੱਚ ਜੇ ਗੱਲ ਕਰੀਏ ਤਾਂ ਇੱਧਰ ਗਠੜੀ ਘਰ ਵੀ ਬਣਾਇਆ ਗਿਆ ਜੇਕਰ ਕੋਈ ਆਪਣਾ ਕੀਮਤੀ ਸਮਾਨ ਜਾਂ ਹੋਰ ਸਮਾਨ ਰੱਖਣਾ ਚਾਹੁੰਦਾ ਤਾਂ ਉਹ ਗਠੜੀ ਘਰ ਦੇ ਵਿੱਚ ਜਮਾ ਕਰਵਾ ਸਕਦਾ ਟੈਂਟ ਸਿਟੀ ਦੇ ਵਿੱਚ ਲੰਗਰਾਂ ਦੀ ਜਿਹੜੀ ਵਿਵਸਥਾ ਕੀਤੀ ਗਈ ਹੈ ਲੰਗਰ ਹਾਲ ਬਣਾਏ ਗਏ ਤੇ ਦੇਖ ਸਕਦੇ ਕਿ ਸੇਵਾ ਜਿਹੜੀ ਹੈਗੀ ਹੈ ਉਹ ਚੱਲ ਰਹੀ ਹੈ ਲੰਗਰਾਂ ਦੇ ਲਈ ਜਿਹੜੀ ਸੰਗਤ ਆਵੇਗੀ ਉਹਨਾਂ ਨੂੰ ਲੰਗਰ ਛਕਾਉਣ ਲਈ ਇਹਦੀ ਤਿਆਰੀ ਕੀਤੀ ਜਾ ਰਹੀ ਹੈ। ਇਧਰ ਜੇ ਕਿ ਦੂਸਰੇ ਪਾਸੇ ਜਿਹੜੀ ਹੈਗੀ ਆ ਹੁਣ ਲੰਗਰ ਜਿਹੜਾ ਪਕਾਉਣਾ ਉਹਦੀ ਵਿਵਸਥਾ ਹੈ ਉਹ ਵੀ ਕੀਤੀ ਜਾ ਰਹੀ ਹੈ। ਤਾਂ तमाम तरह ਦੀਆਂ ਤਿਆਰੀਆਂ ਇਸ ਸਮਾਗਮ ਨੂੰ ਲੈ ਕੇ ਜਿਹੜੀਆਂ ਹੋ ਰਹੀਆਂ ਨੇ ਤੇ ਇਸ ਟੈਂਟ ਸਿਟੀ ਦੇ ਵਿੱਚ ਆ ਬਾਬਾ ਚਮਕੌਰ ਸਿੰਘ ਜੀ ਜਿਹੜੇ ਨੇ ਉਹ ਲੰਗਰਾਂ ਦੀ ਸੇਵਾ ਇਸ ਟੈਂਟ ਸਿਟੀ ਦੀ ਜਿਹੜੀ ਆ ਭਾਈ ਮਤੀਦਾਸ ਜੀ ਟੈਂਟ ਸਿਟੀ ਦੀ ਜਿਹੜੀ ਹੈਗੀ ਆ ਉਹ ਸੰਭਾਲ ਰਹੇ ਨੇ। ਉਹਨਾਂ ਨਾਲ ਗੱਲਬਾਤ ਕਰਨ ਦੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਬਾਬਾ ਜੀ ਇਹ ਲੰਗਰਾਂ ਦੀ ਇੱਥੇ ਤੁਸੀਂ ਸੇਵਾ ਸੰਭਾਲ ਰਹੇ ਹੋ ਤਿਆਰੀਆਂ ਚੱਲ ਰਹੀਆਂ ਨੇ ਤਾਂ ਕਿਵੇਂ ਇਸ ਸਮਾਗਮ ਨੂੰ ਤੁਸੀਂ ਦੇਖ ਰਹੇ ਹੋ ਇਸ ਲੰਗਰ ਦੇ ਵਿੱਚ ਵਿਵਸਥਾ ਦੇਖੀਏ ਤਾਂ ਕਿੰਨੇ ਕ ਲੋਕਾਂ ਦੇ ਲੰਗਰ ਛਕਣ ਦੀ ਵਿਵਸਥਾ ਜਿਹੜੀ ਇੱਥੇ ਕੀਤੀ ਗਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤਨ ਤਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਮਹਾਰਾ ਸੱਚੇ ਪਾਤਸ਼ਾਹ ਜੀ ਦਾ ਜੋ 350 ਸਾਲਾ ਸ਼ਹੀਦੀ ਪੁਰਬ ਆਇਆ ਹੈ ਜੋ ਸੰਗਤਾਂ ਵੱਡੀ ਪੱਧਰ ਤੇ ਸਤਿਗੁਰਾਂ ਦਾ ਔਰ ਨਾਲ ਨਾਲ ਭਾਈ ਮਤੀ ਦਾਸ ਜੀ ਭਾਈ ਸਤੀ ਦਾਸ ਜੀ ਭਾਈ ਦਿਆਲਾ ਜੀ ਤੇਨਾਂ ਦਾ ਜੋ ਸ਼ਹੀਦੀ ਪੁਰਬ ਸੰਗਤਾਂ ਵੱਲ ਚੜਕੇ ਮਨਾ ਰਹੀਆਂ ਨੇ ਤੋ ਇੱਥੇ ਟੈਂਟ ਸਿਟੀ ਸ਼ਹੀਦ ਭਾਈ ਮਤੀ ਦਾਸ ਜੀ ਦੇ ਨਾਂ ਤੇ ਬਣੀ ਉਹਦੇ ਵਿੱਚ ਜੋ ਲੰਗਰ ਦੀ ਸੇਵਾ ਉਹ ਸਾਡੇ ਸਾਰਿਆਂ ਦੇ ਸੰਗਤਾਂ ਦੇ ਹਿੱਸੇ ਆਈ ਆ ਕਿਉਂਕਿ ਸਰਕਾਰਾਂ ਜਿੰਨੇ ਮਰਜ਼ੀ ਪ੍ਰਬੰਧ ਕਰ ਲੈਣ ਪਰ ਜੇ ਲੰਗਰ ਨੇ ਉਹ ਤਾਂ ਸਿੱਖ ਸੰਗਤਾਂ ਵੱਲੋਂ ਸ਼ੁਰੂ ਕੀਤੇ ਚੰਗੇ ਲੱਗਦੇ ਆ ਕਿ ਮਰਿਆਦਾ ਰਹਿ ਸਕਦੇ ਆ ਇਸ ਕਰਕੇ ਇਹ ਲੰਗਰ ਜਿਹੜਾ ਹੈ ਇੱਥੇ ਸ਼ੁਰੂ ਕੀਤਾ ਹੋਇਆ ਹੈ ਜਿਹੜੀ ਵਿਵਸਥਾ ਹੈ ਉਹ ਵੱਡੀ ਪੱਧਰ ਤੇ ਬਣੀ ਹੈ ਸੰਗਤ ਦੇ ਆਉਣ ਦੀ ਉਡੀਕ ਹੈ ਜਿੰਨੀ ਮਰਜ਼ੀ ਸੰਗਤ ਆ ਜੇ ਹਜ਼ਾਰਾਂ ਦੀ ਗਿਣਤੀ 'ਚ ਬੈਠ ਕੇ ਇੱਕ ਵਾਰੀ ਵੀ ਛੱਕ ਸਕਦਾ ਬੰਦਾ ਜੀ ਬਹੁਤ ਸੋਹਣੇ ਪ੍ਰਬੰਧ ਕੀਤੇ ਹੋਏ ਨੇਗੇ ਬਾਕੀ ਵਾਹਿਗੁਰੂ ਕਿਰਪਾ ਕਰੇ ਮੈਂ ਤਾਂ ਇਹੀ ਬੇਨਤੀ ਕਰਾਂਗਾ ਸਮੁੱਚੀਆਂ ਸੰਗਤਾਂ ਨੂੰ ਵੀ ਧੰਨ ਧੰਨ ਸਾਹਿਬ ਸ਼੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀਆ ਨੇ ਪੰਥ ਧਰਮਾਂ ਤੋਂ ਪਾਸੇ ਹੋ ਕੇ ਇੱਕ ਮਨੁੱਖੀ ਅਧਿਕਾਰਾਂ ਦੀ ਰਾਖੀ ਕਰਦਿਆਂ ਹਿੰਦ ਧਰਮ ਦੀ ਖਾਤਰ ਧਰਮ ਹੇਤ ਸਾਕਾਜਨ ਕੀ ਅਸੀਸ ਦੀ ਆ ਪਰਸਰਣ ਦੀ ਆਪਣਾ ਜਿਹੜਾ ਹੈਗਾ ਸੀਐਸ ਭੇਟਾ ਕੀਤਾ ਜੀ ਤੇ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਸਾਨੂੰ ਆ ਕੇ ਵੱਧ ਤੋਂ ਵੱਧ ਸਮਾਂ ਸਾਡੀ ਜ਼ਿੰਦਗੀ ਵਿੱਚ 350 ਸਾਲ ਪਹਿਲੀ ਇਹ ਆਇਆ ਮਹਾਰਾਜ ਦਾ ਤੇ ਇਹਦੂ ਬਾਅਦ 450 ਸਾਲਾ ਜ਼ਿੰਦਗੀ ਸਾਡੇ ਆਉਣਾ ਨਹੀਂਗਾ ਆਪਣਾ ਪਤਾ ਹੀ ਹੈ ਨਾ ਉਮਰਾਂ ਆਪਾਂ ਕਿੰਨੀਆਂ ਕੰਢਾਲੀਆਂ ਨੇਗੀਆਂ ਪਰ ਕੋਸ਼ਿਸ਼ ਕਰੀਏ ਕਿ ਸਤਗੁਰਾਂ ਦਾ ਜੋ ਸ਼ਹੀਦੀ ਦਿਹਾੜਾ ਆਇਆ ਹੈ ਇਹ ਤੋਂ ਪੂਰਨ ਤੌਰ ਤੇ ਲਾਹਾ ਲਈਏ ਗੁਰੂ ਵਾਲੇ ਬਣੀਏ ਅਮਰਤ ਸ਼ਕੀਏ ਸਿੱਖ ਬਣੀਏ ਔਰ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਨੇ ਜਿਸ ਤਰ੍ਹਾਂ ਮਨੁੱਖੀ ਅਧਿਕਾਰਾਂ ਦੀ ਰਾਖੀ ਲਈ ਇਹ ਕੀਤਾ ਤਾਂ ਪਰ ਦੀਪ ਅਧਰ ਤੇ ਜਿੱਥੇ ਜਿੱਥੇ ਸਿੱਖ ਪੰਥ ਦਾ ਕੰਮ ਹੋ ਉਥੇ ਹਿੰਦੂ ਮੁਸਲਮਾਨ ਸਾਰਿਆਂ ਨੂੰ ਫਰਜ਼ ਬਣਦਾ ਕਿ ਇੱਥੇ ਆ ਕੇ ਤਖਤ ਸ਼੍ਰੀ ਕੇਸਗੜ ਸਾਹਿਬ ਦੀ ਧਰਤੀ ਤੇ ਗੋਦਰ ਸ਼ੀਦਗਾਂ ਸਾਹਿਬ ਦੀ ਧਰਤੀ ਤੇ ਮਾਰੇ ਨੂੰ ਸਜਦਾ ਕਰੀਏ ਨਾ ਤਮਸਤਕ ਹੋਈਏ ਪ੍ਰਬੰਧ ਸਾਰੀ ਥਾਵਾਂ ਤੇ ਬਹੁਤ ਸੋਹਣੇ ਆ ਜੀ ਇੱਥੇ ਵੀ ਟੈਂਟ ਸਿਟੀ ਦੇ ਵਿੱਚ ਵੀ ਮੈਂ ਕਹਿੰਦਾ ਸੰਗਤ ਨੂੰ ਵੱਧ ਵੱਧ ਆਉਣਾ ਚਾਹੀਦਾ ਇੱਥੇ ਲੰਗਰ ਵੀ ਸਾਰੇ ਵਿਵਸਥਾ ਕੀਤੀ ਹੈ ਲੰਗਰ ਦੇ ਪ੍ਰਬੰਧ ਵੀ ਬਹੁਤ ਸੋਹਣੇ ਕੀਤੇ ਹੋਏ ਹੈ ਉਥੇ ਹੀ ਨਾਲ ਨਾਲ ਜਿਹੜਾ ਹੈਗਾ ਰਹਿਣ ਸਹਿਣ ਦੇ ਪ੍ਰਬੰਧ ਵੀ ਸੰਤਾਂ ਲਈ ਕਮਰੇ ਬਣੇ ਨੇ ਬਾਥਰੂਮ ਅਟੈਚ ਨੇ ਨਾਲ ਨਾਲ ਕੋਈ ਬਿਸਤਰਾ ਜਿਹੜਾ ਵੀ ਚੱਕਣ ਦੀ ਲੋੜ ਨਹੀਂ ਸਾਰਾ ਕੁਝ ਇੱਥੇ ਹੈਗਾ ਹਨਾ ਤੇ ਲਾਹਾ ਲੈਣਾ ਚਾਹੀਦਾ ਜਿੰਨਾ ਵੀ ਹੋ ਸਕੇ ਹਾਂਜੀ ਸਰਕਾਰ ਦੇ ਇਸ ਉਪਰਾਲੇ ਨੂੰ ਕਿਵੇਂ ਤੁਸੀਂ ਦੇਖਦੇ ਹੋ ਕਿਉਂਕਿ ਜਦੋਂ ਤਿਆਰੀਆਂ ਕੀਤੀਆਂ ਗਈਆਂ ਸੀ ਉਦੋਂ ਸਾਰੇ ਸਮਾਜ ਦੇ ਸੰਤਾਂ ਨੂੰ ਹੋਰ ਜਿਹੜੇ ਸਿੱਖ ਆਗੂ ਨੇ ਉਹਨਾਂ ਨੂੰ ਲੈ ਕੇ ਇਸ ਤੇ ਬਾਰੇ ਜਿਹੜੀ ਹੈਗਾ ਵਿਚਾਰ ਚਰਚਾ ਕੀਤੀ ਗਈ ਸੀ ਚਲੋ ਇਹ ਪਤਾ ਕੀ ਹੁੰਦਾਗਾ ਇਹ ਸਰਕਾਰ ਨੇ ਬਹੁਤ ਸੋਹਣੇ ਪ੍ਰਬੰਧ ਕੀਤੇ ਆ ਜਿਸ ਸਾਹਿਬ ਨਾਲ ਜਿੱਥੇ ਮੈਂ ਖੜਾ ਹਾਂ ਨਾ ਇਹ ਟੈਂਡ ਸਿਟੀ ਬਹੁਤ ਸੋਹਣਾ ਬਣਾਇਆ ਸਾਨੂੰ ਬਣਨੇ ਵੀ ਚਾਹੀਦੇ ਆਗੇ ਕਾਰਨ ਕੀ ਆ ਕਿ ਸਰਕਾਰਾਂ ਦੇਸ਼ ਦੀਆਂ ਉਹ ਹੁੰਦੀਆਂ ਨੇਗੀਆਂ ਹਨਾ ਤੇ ਉਹਨਾਂ ਨੇ ਕਰਨੇ ਹੁੰਦੇ ਆ ਇਹ ਜਿਹੜੀ ਧਰਤੀ ਹੈ ਪੰਜਾਬ ਦੀ ਧਰਤੀ ਹੈ ਇਹ ਗੁਰੂਆਂ ਪੀਰਾਂ ਦੀ ਧਰਤੀ ਹੈ ਸਤਿਗੁਰਾਂ ਦੀ ਧਰਤੀ ਇਹ ਨਿਵਾਜੀ ਹੋਈ ਧਰਤੀ ਐ ਇਸ ਕਰਕੇ ਜਿਹੜੀ ਇੱਥੋਂ ਦੀ ਕੋਈ ਵੀ ਸਰਕਾਰ ਹੋਵੇ ਉਹ ਤੁਹਾਨੂੰ ਪਤਾ ਹੀ ਹੈ ਨਾ ਸਿੱਖ ਧਰਮ ਨੂੰ ਬਿਲੋਂਗ ਕਰਦਾ ਹੁੰਦਾ ਕੋਈ ਨਾ ਕੋਈ ਮੁਖਮੰਦ ਜੋ ਵੀ ਹੁੰਦਾ ਤਾਂ ਇਸ ਕਰਕੇ ਉਹਦੇ ਫਰਜ਼ ਵੀ ਬਣਦੇ ਨੇ ਅਸੀਂ ਆਮ ਜਨਤਾ ਨੇ ਵੋਟਾਂ ਪਾਈਆਂ ਜਾਂ ਕਿ ਨਹੀਂ ਕੀਤਾ ਤਾਂ ਜੇ ਸਾਡੇ ਦਿਹਾੜੇ ਨੇ ਸੋਹਣੇ ਟੰਗਣਾ ਬਣਾਏ ਜਾਣ ਤਾਂ ਪਰ ਇਹ ਸਰਕਾਰ ਨੇ ਬਹੁਤ ਸੋਹਣੇ ਪ੍ਰਬੰਧ ਕੀਤੇ ਆ ਸੋ ਸਾਰਾ ਇੱਥੋਂ ਦੇ ਲੋਕਲ ਮੰਤਰੀ ਹੋਰ ਜਾਂ ਜਿੰਨੇ ਵੀ ਆ ਸਾਰਿਆਂ ਨੇ ਬਹੁਤ ਸੋਹਣੇ ਪ੍ਰਬੰਧ ਕੀਤੇ ਆ ਤੇ ਬਹੁਤ ਸੋਹਣਾ ਕਰ ਰਹੇ ਨੇ ਕਿਉਂਕ ਦੇਖ ਰਹੇ ਆਪਾਂ ਟੈਂਟ ਸਿਟੀ ਵਿੱਚ ਵੀ ਬੜੀਆਂ ਸੁਵਿਧਾਵਾਂ ਨੇ ਪਰ ਮੈਂ ਥੋੜਾ ਜਿਹਾ ਤੁਹਾਡੇ ਜਰੀਏ ਬੇਨਤੀ ਵੀ ਕਰਦਾ ਵੀ ਥੋੜਾ ਜਿਹਾ ਇੱਥੇ ਸੰਗਤ ਨੂੰ ਆਮ ਖੁੱਲ ਵੀ ਹੋਣੀ ਚਾਹੀਦੀ ਆ ਹੋਂਦੀ ਇਹਨਾਂ ਬੰਦਸ਼ ਨਹੀਂ ਹੋਣੀ ਚਾਹੀਦੀ ਜਿੰਨਾ ਵੀ ਹੋ ਸਕੇ ਸਕਿਉਰਟੀ ਮੈਟਰ ਹੈਗਾ ਵੱਖਰੀ ਗੱਲ ਆ ਪਰ ਆਮ ਲੋਕ ਵੀ ਆ ਕੇ ਸੰਗਤ ਵੀ ਲੰਘੜ ਜਿਹੜਾ ਉਹ ਸ਼ੱਕ ਸਕਣ ਹੈਨਾ ਜਿੰਨੇ ਪ੍ਰਬੰਧ ਕੀਤੇ ਹੈਗੇ ਜੀ ਜੀ ਬਿਲਕੁਲ ਬਿਲਕੁਲ ਜਿੱਥੇ ਪ੍ਰਬੰਧ ਕੀਤੇ ਗਏ ਨੇ ਟੈਂਟ ਸਿਟੀ ਦੇ ਵਿੱਚ ਰਹਿਣ ਦੇ ਤੇ ਉਹਨਾਂ ਦੇ ਲੰਗਰ ਤੇ ਪ੍ਰਬੰਧ ਦਾ ਨਾਲ ਨਾਲ ਇੱਕ ਬੇਨਤੀ ਇਹ ਵੀ ਹੈਗੀ ਕਿ ਜੇ ਟੈਂਟ ਸਿਟੀ ਦੇ ਵਿੱਚ ਕੋਈ ਆਮ ਨਾਗਰਿਕ ਵੀ ਪਹੁੰਚਦਾ ਹੈ ਤਾਂ ਉਸ ਨੂੰ ਵੀ ਜਿਹੜਾ ਹੈਗਾ ਲੰਗਰ ਛਕਦੀ ਇੱਥੇ ਜਿਹੜੀ ਹੈਗੀ ਆ ਉਹ ਵਿਵਸਥਾ ਕਰਨੀ ਚਾਹੀਦੀ ਹੈ। ਮਾਨ ਜੋ ਡੀਜੀਪੀ ਸਾਹਿਬ ਦੇ ਹੁਕਮ ਨਾਲ ਐਸਐਸਪੀ ਸਾਹਿਬ ਦੀ ਅਧਿਅਤਤਾ ਤੇ ਅਸੀਂ ਇੱਥੇ ਟੈਂਟ ਸਿਟੀ 1 ਦੇ ਵਿੱਚ 100 ਦੇ ਕਰੀਬ ਮੁਲਾਜ਼ਮ ਲੱਗੇ ਨੇ। ਜਿਹੜੇ 50 ਮੁਲਾਜ਼ਮ ਦਿਨੇ ਡਿਊਟੀ ਕਰਦੇ ਨੇ 50 ਮੁਲਾਜ਼ਮ ਰਾਤ ਨੂੰ ਡਿਊਟੀ ਕਰਦੇ ਨੇ। ਫਾਇਰ ਬਗਟ ਦੀਆਂ ਤਿੰਨ ਗੱਡੀਆਂ ਸਾਡੇ ਕੋਲ ਨੇ ਜੀ ਲੰਗਰ ਹਾਲ ਚ ਵੀ ਉਹਨਾਂ ਨੇ ਫਾਇਰ ਬਗਟ ਦਾ ਇੰਤਜ਼ਾਮ ਕੀਤਾ ਹੋਇਆ ਹੈ ਉਹਨਾਂ ਨੇ ਤੇ ਇਹਦੇ ਬਾਹਰਲੇ ਪਾਸੇ ਮੁਲਾਜ਼ਮ ਲੱਗੇ ਨੇ ਤੁਸੀਂ ਦੇਖਿਆ ਹੋਣਾ ਚਾਰ ਸਾਡੇ ਡੋਰ ਫਰੇਮ ਨੇ ਇਹਨਾਂ ਦੇ ਮੁਲਾਜ਼ਮ ਲੱਗੇ ਨੇ ਹਰ ਬੰਦੇ ਦੀ ਚੈਕਿੰਗ ਕਰਕੇ ਸਿੰਦਰ ਭੇਜ ਰਹੇ ਆ ਜੀ ਤਾਂ ਕੋਈ ਗਲਤ ਬੰਦਾ ਅੰਦਰ ਨਾ ਵੜ ਜਾਏ ਕਿਸੇ ਕੋ ਹਥਿਆਰ ਨਾ ਹੋਵੇ ਜਾਂ ਕਿਸੇ ਕੋ ਮਾਰਚਸ ਜਾਂ ਬੀੜੀ ਨਾ ਹੋਵੇ ਜੀ ਇਹਨੂੰ ਦੇਖਦੇ ਹੋਏ ਅਸੀਂ ਸਾਰੀ ਚੈਕਿੰਗ ਕਰ ਰਹੇ ਹਾਂ ਪਾਰਕਿੰਗ ਸੰਬੰਧੀ ਤੁਹੇ ਦੇਖਿਆ ਨਾ ਸਿਰਫ ਪੰਜ ਮੁਲਾਜ਼ਮ ਪਾਰਕਿੰਗ ਲਾਏ ਨੇ ਜੀ ਜੀ ਤਾਂ ਕਿ ਕੋਈ ਗੱਡੀ ਗਲ ਜਗ੍ਹਾ ਤੇ ਖੜੀ ਨਾ ਕਰਦੇ ਜੀ ਜੀ ਖਾਸ ਤੌਰ ਤੇ ਜੇ ਗੱਲ ਕੀਤੀ ਜਾਵੇ ਸੀਸੀਟੀਵੀ ਦੀ ਕਿਉਂਕਿ ਉਹਦੇ ذریعے ਵੀ ਜਿਹੜੀ ਨਜ਼ਰ ਰੱਖੀ ਜਾ ਰਹੀ ਹੈ ਕਿੰਨੇ ਕਿ ਸੀਸੀਟੀਵੀ ਲਗਾਏ ਗਏ ਨੇ ਤੇ ਕਿਸ ਤਰ੍ਹਾਂ ਜਿਹੜੇ ਹੈਗੇ ਨਾ ਅੰਸਰਾਂ ਤੇ ਨਜ਼ਰ ਰੱਖੀ ਜਾ ਰਹੀ ਹੈ ਜੇਕਰ ਕੋਈ ਇਸ ਤਰ੍ਹਾਂ ਦਾ ਹੋਵੇ 24 ਦੇ ਕ੍ਰੀਮ ਕੈਮਰੇ ਲੱਗੇ ਹੋਏ ਨੇ ਇਹਨਾਂ ਦੇ ਦੋ ਮੁਲਾਜ਼ਮ ਬੈਠੇ ਨੇ ਸਾਡੇ ਕੰਟਰੋਲ ਰੂਮ ਵਿੱਚ ਤੇ ਹਰ ਸਮੇਂ ਚੈੱਕ ਕਰਦੇ ਨੇ ਵੀ ਕਿਹੜਾ ਆਦਮੀ ਬਾਹਰ ਜਾ ਰਿਹਾ ਕਿਹੜਾ ਬੰਦਾ ਅੰਦਰ ਆ ਰਿਹਾ ਹਰ ਪਾਸੇ ਨਿਗਰਾਨਾ ਰੱਖ ਰਹੇ ਨੇ ਜੀ ਜੀ ਇਹਦੇ ਬਾਹਰਲੇ ਪਾਸੇ ਵੀ ਫੋਰਸ ਲੱਗੀ ਹੋਈ ਆ ਤੇ ਅੰਦਰ ਵੀ ਲਏ ਨੇ ਮੁਲਾਜ਼ਮ ਤਿੰਨੋਂ ਸੈਂਟੈਂਟਿਟੀਆਂ ਦੀ ਆਪਾਂ ਗੱਲ ਕਰ ਲਈਏ ਤਾਂ ਕਿੰਨੇ ਕੁ ਮੁਲਾਜ਼ਮ ਜਿਹੜੇ ਨੇ ਉਹ ਤਾਇਨਾਤ ਕੀਤੇ ਗਏ? ਕਰੀਬ 500 ਦੇ ਮੁਲਾਜ਼ਮ ਨੂੰ ਤਾਇਨਾਤ ਨੇ। ਜੀ। ਜੀ ਹਾਂ ਬਿਲਕੁਲ ਜਿਹੜੇ ਨੇ ਸੁਰੱਖਿਆ ਦੇ ਖਾਸ ਤਰੀਕੇ ਦੇ ਜਿਹੜੇ ਨੇ ਉਹ ਪ੍ਰਬੰਧ ਕੀਤੇ ਗਏ ਨੇ ਔਰ ਆ ਸ਼ਖਸ ਤੇ ਜੜੀ ਹੈਗੀ ਉਹ ਨਜ਼ਰ ਜੜੀ ਹੈਗੀ ਆ ਉਹ ਰੱਖੀ ਜਾ ਰਹੀ ਹੈ ਤੇ ਇਸ ਵੇਲੇ ਜਿਹੜੇ ਨੇ ਉਹ ਮੁਲਾਜ਼ਮ ਇੱਥੇ ਜਿਹੜੇ ਨੇ ਉਹ 100 ਤੋਂ 500 ਤਕਰੀਬ ਜਿਹੜੇ ਮੁਲਾਜ਼ਮ ਲੱਗੇ ਹੋਏ ਨੇ ਆਕਰ ਜੇ ਗੱਲ ਕਰੀਏ ਤਿੰਨਾਂ ਟੈਂਟ ਸਿਟੀਆਂ ਦੀ ਤਾਂ ਸੁਰੱਖਿਆ ਦੇ ਵਿੱਚ ਜਿਹੜੇ ਨੇ ਉਹ 2000 ਦੇ ਕਰੀਬ ਮੁਲਾਜ਼ਮ ਜਿਹੜੇ ਨੇ ਲਗਾਏ ਗਏ ਨੇ ਜਿਹੜੇ ਦਿਨ ਤੇ ਰਾਤ ਨੂੰ ਜਿਹੜੀ ਆ ਉਹ ਸੁਰੱਖਿਆ ਦੀ ਜੜੀ ਹੈਗੀ ਹੈ ਉਹ ਕਰ ਰਹੇ ਨੇ ਤੇ ਪੂਰੇ ਦੇ ਤਰੀਕੇ ਦੇ ਨਾਲ ਕਈ ਤਾਂ ਸੁਰੱਖਿਆ ਨੂੰ ਲੈ ਕੇ ਵੀ ਪੰਜਾਬ ਪੁਲਿਸ ਦੇ ਵੱਲੋਂ ਪੰਜਾਬ ਸਰਕਾਰ ਦੇ ਵੱਲੋਂ ਜਿਹੜੇ ਨੇ ਪੱਕਾ ਪ੍ਰਬੰਧ ਕੀਤੇ ਗਏ ਨੇ